ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਤੁਹਾਨੂੰ ਤੋਕੜ ਗੱਭਣ ਝੋਟੀ ਦਿਖਾ ਦਾਂਗੇ। ਦੋਸਤੋ, ਅੱਜ ਤਰੀਕ ਹੈਗੀ 1 ਮਹੀਨਾ ਤੀਜਾ 2025। ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਗੈਪ ਤੇ ਥਣ ਆ। ਦੂਜਾ ਸੂਆ ਝੋਟੀ ਆ ਦੋਸਤੋ, ਨਾਲ ਹੈਗਾ ਕੱਟਾ। ਸਿੰਗ ਆ ਗਿਆ ਬਿਲਕੁਲ ਗੋਲ, ਕੁੰਡਾ ਸਿੰਗ ਆ, ਨਵੇਂ ਹਾਣ ਦੀ ਝੋਟੀ ਆ ਦੋਸਤੋ। ਲੇਵੇ ਪੱਖੋਂ ਦੇਖ ਸਕਦੇ ਹੋ, ਲੇਵਾ ਦੋਸਤੋ ਤਾਜ਼ੀਆਂ ਵਰਗਾ ਬਿਲਕੁਲ। ਥਣ ਦੇਖ ਸਕਦੇ ਹੋ, ਬਹੁਤ ਵਧੀਆ ਗੈਪ ਤੇ ਆ, ਲੇਵਾ ਤਾਜ਼ੀਆਂ ਨਾਲ ਦਾ, ਕੱਦ ਕਾਠ ਵੀ ਬਹੁਤ ਵਧੀਆ। ਦੁੱਧ ਦੀ ਖਾਰ ਮੰਨਦੀ ਕਰਕੇ ਥੋੜੀ ਜਿਹੀ ਲਿੱਸੀ ਜ਼ਰੂਰ ਆ, ਪਰ ਸਕੀਨ ਤੇ ਜਾਤ ਕੁਆਲਿਟੀ ਝੋਟੀ ਦੀ ਫੁੱਲ ਆ। ਦੁੱਧ ਹੈਗਾ ਦੋਸਤੋ ਇਹਦੇ ਥੱਲੇ 7 ਲੀਟਰ, ਕੱਟੇ ਤੇ ਮਿਲਦੀ ਆ ਦੋਵੇਂ ਟਾਈਮ। ਦੋਵੇਂ ਟਾਈਮ 7 ਲੀਟਰ ਦੁੱਧ ਆ ਦੋਸਤੋ। ਠੰਡੀ ਸੀਲ ਆ ਪੂਰੀ। ਆ ਫੋਨ ਕਰਕੇ ਥੋੜਾ ਜਿਹਾ ਕਰਦੀ ਆ। ਸਿੰਗ ਬਿਲਕੁਲ ਗੋਲ ਆ। 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਆਪਣੀ ਚੈੱਕ ਪਾਸ ਕਰਾਈ ਹੋਈ ਆ। ਜਿਹੜੇ ਬਾਈ ਨਾਲ ਸੌਦਾ ਰਲਦਾ, ਉਹ ਚੈੱਕ ਪਾਸ ਕਰਾ ਸਕਦਾ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਧਨੌਲੇ ਤੇ ਸੰਗਰੂਰ ਦੇ ਵਿਚਕਾਰ ਆ ਜਾਂਦਾ ਦੋਸਤੋ। ਨਾਲ ਕੱਟਾ ਗਾ, ਇਹ ਕੱਟੇ ਦੀ ਮਿਲਦੀ ਹੈਗੀ। ਸਿੰਗ ਬਿਲਕੁਲ ਗੋਲ ਆ। ਬੰਦਾ ਚੋਵੇ, ਬੁੜੀ ਚੋਵੇ, ਕੋਈ ਮਰਜ਼ੀ ਚੋਵੇ, ਪੂਰੀ ਠੰਡੀ ਸੀਲ ਆ ਦੋਸਤੋ। ਆਪਣੇ ਘਰੇ ਦੋ ਡੰਗ ਤਿੰਨ ਡੰਗ ਚਵਾਈ ਕਰਕੇ ਖਰੀਦ ਸਕਦੇ ਹੋ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ ਤੇ ਨੰਬਰ 99144 64908। ਇਹਦਾ ਰੇਟ ਦੋਸਤੋ ਬਿਲਕੁਲ ਜਾਇਜ਼ ਜਿਹਾ ਹੋਊਗਾ। ਇਹ ਝੋਟੀ ਤੁਹਾਨੂੰ 82 ਕਰਾ ਲਓ, ਵਧਾਉਣ ਘਟਾਉਣ ਵਾਲਾ 85 ਕਰਾ ਲਓ, 80,000 ਚੋਂ ਮਾਣ ਤਾਣ ਕਰ ਦਾਂਗੇ, ਬਾਕੀ ਮੌਕੇ ਤੇ ਹੋ ਜਾਊਗਾ 80,000 ਚੋਂ। ਸਿੰਗ ਦੇਖ ਸਕਦੇ ਹੋ, ਫੇਸ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ, ਨਾਲ ਕੱਟਾ। ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਤੇ ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੇਵਾ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ, ਕੱਦ ਕਾਠ ਵੀ ਚੰਗਾ ਝੋਟੀ ਦਾ। 7 ਲੀਟਰ ਦੁੱਧ ਆ ਦੋਸਤੋ, 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਸਾਡੀ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।